ਅਲਾਰਮ ਵੱਜੇ ਤੇ ਉੱਠਿਆ ਥਾਣੇਦਾਰ ਵਿਚਾਰਾ, ਥੱਕਿਆ ਟੁੱਟਿਆ ਰਾਤ ਦਾ ਸਿਰ ਭਾਰਾ ਭਾਰਾ। ਵਿਆਹ ਦੀ ਵਰ੍ਹੇਗੰਢ ਅੱਜ ਸੀ, ਦਿੰਦੇ ਸਭ ਵਧਾਈ। Thank you, thank you ਕਹਿ ਕੇ ਸਭ ਤੋਂ ਜਾਵੇ ਖਹਿੜਾ ਛਡਾਈ। ਇਕੱਲਾ ਬਹਿ ਕੇ ਸੋਚਦਾ ਕਾਹਦੀ ਸਰਦਾਰੀ, ਸਿਰ ਖੁਰਕਣ ਕਾ ਵਿਹਲ ਨਹੀਂ, ਮੱਤ ਕੰਮ ਨੇ ਮਾਰੀ। ਇਕੱਠੀਆਂ ਕਰਕੇ ਮਿਸਲਾਂ ਚੱਲ ਪਿਆ ਵਿੱਚ ਕਚਹਿਰੀ। ਹੋਟਲ ਉੱਤੇ ਚਾਹ ਪੀ ਕੇ ਕੀਤੀ ਅੱਖ ਸੀ ਗਹਿਰੀ। ਪਰਚੀ ਭੇਜਤੀ ਡੀਏ ਨੂੰ, ਮਿਲਣਾ ਸੀ ਜਾ ਕੇ। ਵਰਕੇ ਮੋੜੀ ਜਾਂਦਾ ਬੈਠਾ ਐਨਕ ਲਾ ਕੇ। ਚੈਕਿੰਗ ਕੀਤੀਆਂ ਫੜ ਕੇ ਫਾਈਲਾਂ ਬੈਠਾ ਹੀ ਸੋਚੀ ਜਾਵੇ। ਵਿੱਚ ਅੰਗਰੇਜ਼ੀ ਹੱਥ ਤੰਗ ਬੜਾ ਸੀ, ਕੁਝ ਵੀ ਸਮਝ ਨਾ ਆਵੇ। ਉੱਪਰੋਂ ਅੱਤ ਦੀ ਗਰਮੀ ਪੈਂਦੀ, ਨਾ ਰਹੀ ਹੋਸ਼ ਟਿਕਾਣੇ। ਮਨ ਦੇ ਅੰਦਰ ਬੁੜਬੁੜ ਕਰਦਾ ਪਹੁੰਚ ਗਿਆ ਸੀ ਥਾਣੇ। ਛੋਟੇ ਵੱਡੇ ਵੇਖ ਮੁਲਾਜ਼ਮ ਜਾ ਕੇ ਫਤਿਹ ਬੁਲਾਈ। SHO ਨੇ ਕੋਲ ਬੁਲਾ ਕੇ ਇੱਕ ਡਿਊਟੀ ਹੋਰ ਸੁਣਾਈ। ਉਹ ਕਹਿੰਦਾ, ਮੈਨੂੰ ਪਤਾ ਤੇਰੀ ਮਜਬੂਰੀ, ਮੈਨੂੰ ਪਤਾ ਤੇਰੀ ਮਜਬੂਰੀ, ਪਰ ਮੈਂ ਤੇਰਾ ਹਮਦਰਦੀ। ਕਈ ਦਿਨਾਂ ਤੋਂ ਲਾਸ਼ ਪੁਰਾਣੀ ਇੱਕ ਵਿੱਚ ਨਹਿਰ ਦੇ ਤਰਦੀ। ਪੱਤਰਕਾਰ ਕਿਸੇ ਫੋਨ ਹੈ ਕੀਤਾ, ਪੱਤਰਕਾਰ ਕਿਸੇ ਫੋਨ ਹੈ ਕੀਤਾ, ਅਣਪਛਾਤੀ ਜਾਪੇ, ਲੈ ਜਾ ਇੱਕ ਮੁਲਾਜ਼ਮ ਇੱਥੋਂ, ਕਰੀਂ ਕਾਰਵਾਈ ਆਪੇ। ਫੱਟੀ ਬਸਤਾ ਲੈ ਕੇ ਉੱਥੋਂ, ਫੱਟੀ ਬਸਤਾ ਲੈ ਕੇ ਉੱਥੋਂ ਪਹੁੰਚਿਆ ਮੌਕੇ ਉੱਤੇ। ਬੋਹੜ ਦੀ ਠੰਡੀ ਛਾਂ ਦੇ ਥੱਲੇ ਕੁਝ ਪਏ ਲੋਕ ਸੀ ਸੁੱਤੇ। ਮਿੰਨਤਾਂ ਤਰਲੇ ਕਰ ਉਹਨਾਂ ਦੇ, ਮਿੰਨਤਾਂ ਤਰਲੇ ਕਰ ਉਹਨਾਂ ਦੇ, ਬਾਡੀ ਬਾਹਰ ਕਢਾਈ। ਚਾਰੇ ਪਾਸੇ ਮੁਸ਼ਕ ਮਾਰਦਾ, ਦਿੰਦੇ ਲੋਕ ਦੁਹਾਈ। ਪੀਟਰ ਰੇਹੜਾ ਮੰਗ ਕਿਸੇ ਦਾ, ਪੀਟਰ ਰੇਹੜਾ ਮੰਗ ਕਿਸੇ ਦਾ, ਕਮੇਟੀ ਵਿੱਚ ਪਹੁੰਚਾਇਆ। 25-35 ਫਾਰਮ ਭਰ ਕੇ ਆਪੇ ਹੀ ਲਾਂਬੂ ਲਾਇਆ। ਘਰ ਵਾਲੀ ਨੇ ਮੈਸੇਜ ਕੀਤਾ, ਘਰ ਵਾਲੀ ਨੇ ਮੈਸੇਜ ਕੀਤਾ, ਕਦੋਂ ਤੱਕ ਤੁਸੀਂ ਆਉਣਾ? ਬੱਚੇ ਕਹਿੰਦੇ ਕੇਕ ਕੱਟ ਕੇ ਇਕੱਠਿਆਂ ਹੀ ਭੰਗੜਾ ਪਾਉਣਾ। ਓਏ ਭੰਗੜੇ ਭੁੰਗੜੇ ਕਾਹਦੇ ਸੀ ਪੈਣੇ, ਭੰਗੜੇ ਭੁੰਗੜੇ ਕਾਹਦੇ ਸੀ ਪੈਣੇ, ਭੁੱਖਾ ਅਤੇ ਤਿਹਾਇਆ। ਮੋਰ ਕਰੀਮੇ ਵਾਲਾ ਅੱਧੀ ਰਾਤੀਂ ਘਰ ਨੂੰ ਆਇਆ, ਮੋਰ ਕਰੀਮੇ ਵਾਲਾ ਅੱਧੀ ਰਾਤੀਂ ਘਰ ਨੂੰ ਆਇਆ। ਧੰਨਵਾਦ।